ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਨਾਮ ਬਾਰੇ ਜਿਸ ਨੇ ਬਾਲੀਵੁੱਡ ਦੇ ਸਭ ਤੋਂ ਵੱਡੇ ਸਪਾਈ ਯੂਨੀਵਰਸ ਦੀ ਚਰਚਾ ਛੇੜ ਦਿੱਤੀ ਹੈ। ਉਹ ਨਾਮ ਹੈ ਜਸਕਿਰਤ ਸਿੰਘ ਰੰਗੀ। ਜੇ ਤੁਸੀਂ ਹਾਲ ਹੀ ਵਿੱਚ ਰਿਲੀਜ਼ ਹੋਈ ਫਿਲਮ Dhurandhar ਦੇਖੀ ਹੈ ਤਾਂ ਤੁਸੀਂ ਰਣਵੀਰ ਸਿੰਘ ਦੇ ਕਿਰਦਾਰ ਦੇ ਅਸਲੀ ਨਾਮ ਨੂੰ ਸੁਣ ਕੇ ਹੈਰਾਨ ਜ਼ਰੂਰ ਹੋਏ ਹੋਵੋਗੇ। ਪਰ ਕੀ ਤੁਹਾਨੂੰ ਪਤਾ ਹੈ ਕਿ ਇਹ ਨਾਮ ਅਸੀਂ ਪਹਿਲੀ ਵਾਰ ਦੋ ਹਜ਼ਾਰ ਉੱਨੀ ਵਿੱਚ ਆਈ ਫਿਲਮ "ਉਰੀ ਦਾ ਸਰਜੀਕਲ ਸਟ੍ਰਾਈਕ" ਵਿੱਚ ਸੁਣਿਆ ਸੀ? ਅੱਜ ਦੀ ਵੀਡੀਓ ਵਿੱਚ ਅਸੀਂ ਪਰਦਾਫਾਸ਼ ਕਰਾਂਗੇ ਕਿ ਇਹ ਜਸਕਿਰਤ ਸਿੰਘ ਰੰਗੀ ਕੌਣ ਹੈ, ਕੀ ਇਹ ਕੋਈ ਅਸਲੀ ਫੌਜੀ ਅਫਸਰ ਹੈ ਜਾਂ ਸਿਰਫ ਇੱਕ ਕਾਲਪਨਿਕ ਕਿਰਦਾਰ, ਅਤੇ ਅਦਿੱਤਿਆ ਧਰ ਦੀਆਂ ਇਹਨਾਂ ਦੋਹਾਂ ਫਿਲਮਾਂ ਵਿੱਚ ਇਸ ਨਾਮ ਦਾ ਕੀ ਕਨੈਕਸ਼ਨ ਹੈ। ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ "ਉਰੀ ਦਾ ਸਰਜੀਕਲ ਸਟ੍ਰਾਈਕ" ਦੀ। ਇਸ ਫਿਲਮ ਵਿੱਚ ਕਿਰਤੀ ਕੁਲਹਾਰੀ ਨੇ ਇੱਕ ਇੰਡੀਅਨ ਏਅਰ ਫੋਰਸ ਅਫਸਰ ਸੀਰਤ ਕੌਰ ਦਾ ਰੋਲ ਨਿਭਾਇਆ ਸੀ। ਤੁਹਾਨੂੰ ਯਾਦ ਹੋਵੇਗਾ ਕਿ ਇੱਕ ਭਾਵੁਕ ਸੀਨ ਵਿੱਚ ਉਹ ਮੇਜਰ ਵਿਹਾਨ ਵਿੱਕੀ ਕੌਸ਼ਲ ਨੂੰ ਦੱਸਦੀ ਹੈ ਕਿ ਉਸਦੇ ਪਤੀ ਇੱਕ ਆਰਮੀ ਅਫਸਰ ਸਨ ਜੋ ਨੌਸ਼ਹਿਰਾ ਸੈਕਟਰ ਵਿੱਚ ਹੋਏ ਇੱਕ ਹਮਲੇ ਦੌਰਾਨ ਸ਼ਹੀਦ ਹੋ ਗਏ ਸਨ। ਉੱਥੇ ਉਹ ਆਪਣੇ ਪਤੀ ਦਾ ਨਾਮ ਲੈਂਦੀ ਹੈ, ਕੈਪਟਨ ਜਸਕਿਰਤ ਸਿੰਘ ਰੰਗੀ। ਉਸ ਸਮੇਂ ਸਾਨੂੰ ਲੱਗਿਆ ਕਿ ਇਹ ਸਿਰਫ ਇੱਕ ਬੈਕ ਸਟੋਰੀ ਸੀ ਤਾਂ ਜੋ ਸੀਰਤ ਕੌਰ ਦੇ ਦੇਸ਼ ਭਗਤੀ ਦੇ ਜਜ਼ਬੇ ਨੂੰ ਦਿਖਾਇਆ ਜਾ ਸਕੇ। ਸਾਨੂੰ ਦੱਸਿਆ ਗਿਆ ਸੀ ਕਿ ਕੈਪਟਨ ਰੰਗੀ ਸ਼ਹੀਦ ਹੋ ਚੁੱਕੇ ਹਨ, ਪਰ ਹੁਣ ਕਹਾਣੀ ਵਿੱਚ ਇੱਕ ਵੱਡਾ ਟਵਿਸਟ ਆ ਗਿਆ ਹੈ। ਹੁਣ ਆਉਂਦੇ ਹਾਂ ਦੋ ਹਜ਼ਾਰ ਪੱਚੀ ਦੀ ਫਿਲਮ Dhurandhar ਤੇ, ਜਿਸ ਦੇ ਡਾਇਰੈਕਟਰ ਵੀ ਅਦਿੱਤਿਆ ਧਰ ਹੀ ਹਨ। ਇਸ ਫਿਲਮ ਵਿੱਚ ਰਣਵੀਰ ਸਿੰਘ ਇੱਕ ਅੰਡਰ ਕਵਰ ਏਜੰਟ ਦਾ ਰੋਲ ਕਰ ਰਹੇ ਹਨ, ਜੋ ਪਾਕਿਸਤਾਨ ਵਿੱਚ ਹਮਜ਼ਾ ਅਲੀ ਮਜ਼ਾਰੀ ਬਣ ਕੇ ਰਹਿ ਰਿਹਾ ਹੈ। ਪੂਰੀ ਫਿਲਮ ਵਿੱਚ ਸਸਪੈਂਸ ਬਣਿਆ ਰਹਿੰਦਾ ਹੈ, ਪਰ ਅੰਤ ਵਿੱਚ ਜਦੋਂ ਉਸ ਦੀ ਅਸਲੀ ਪਛਾਣ ਸਾਹਮਣੇ ਆਉਂਦੀ ਹੈ ਤਾਂ ਉਹ ਨਾਮ ਹੁੰਦਾ ਹੈ ਜਸਕਿਰਤ ਸਿੰਘ ਰੰਗੀ। ਇੱਥੇ ਸਵਾਲ ਇਹ ਉੱਠਦਾ ਹੈ ਕਿ ਇਹ ਉਹੀ ਜਸਕਿਰਤ ਸਿੰਘ ਹੈ ਜਿਸ ਦਾ ਜ਼ਿਕਰ ਉਰੀ ਵਿੱਚ ਹੋਇਆ ਸੀ? ਫੈਨ ਥਿਊਰੀ ਇਹ ਕਹਿੰਦੀ ਹੈ ਕਿ ਉਰੀ ਵਿੱਚ ਸੀਰਤ ਕੌਰ ਨੂੰ ਸ਼ਾਇਦ ਝੂਠ ਦੱਸਿਆ ਗਿਆ ਸੀ ਤਾਂ ਜੋ ਜਸਕਿਰਤ ਰਣਵੀਰ ਸਿੰਘ ਨੂੰ ਇੱਕ ਗੁਪਤ ਮਿਸ਼ਨ ਤੇ ਭੇਜਿਆ ਜਾ ਸਕੇ। ਜਾਸੂਸੀ ਦੀ ਦੁਨੀਆ ਵਿੱਚ ਅਕਸਰ ਵੱਡੇ ਏਜੰਟਾਂ ਦੀ ਮੌਤ ਦਿਖਾ ਕੇ ਉਹਨਾਂ ਨੂੰ ਡੀਪ ਕਵਰ ਏਜੰਟ ਬਣਾ ਦਿੱਤਾ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਅਦਿੱਤਿਆ ਧਰ ਚੁੱਪ ਚਪੀਤੇ ਆਪਣਾ ਇੱਕ ਸਿਨੇਮੈਟਿਕ ਯੂਨੀਵਰਸ ਬਣਾ ਰਹੇ ਸਨ। ਹੁਣ ਸਭ ਤੋਂ ਵੱਡੇ ਸਵਾਲ ਤੇ ਆਉਂਦੇ ਹਾਂ ਕਿ ਜਸਕਿਰਤ ਸਿੰਘ ਰੰਗੀ ਅਸਲ ਜ਼ਿੰਦਗੀ ਵਿੱਚ ਕੋਈ ਇਨਸਾਨ ਹੈ? ਇਸ ਦਾ ਜਵਾਬ ਹੈ ਨਹੀਂ, ਇਹ ਕਾਲਪਨਿਕ ਫਿਕਸ਼ਨਲ ਕਿਰਦਾਰ ਹੈ। ਹਾਲਾਂਕਿ Dhurandhar ਫਿਲਮ ਅਸਲ ਘਟਨਾਵਾਂ ਤੋਂ ਪ੍ਰੇਰਿਤ ਹੈ। ਕੁਝ ਲੋਕਾਂ ਦਾ ਮੰਨਣਾ ਸੀ ਕਿ ਇਹ ਕਿਰਦਾਰ ਮੇਜਰ ਮੋਹਿਤ ਸ਼ਰਮਾ ਤੇ ਆਧਾਰਿਤ ਹੋ ਸਕਦਾ ਹੈ, ਪਰ ਡਾਇਰੈਕਟਰ ਨੇ ਸਾਫ਼ ਕਰ ਦਿੱਤਾ ਕਿ ਇਹ ਕੋਈ ਬਾਇਓਪਿਕ ਨਹੀਂ ਹੈ। ਅਦਿੱਤਿਆ ਧਰ ਨੇ ਜਾਣਬੁੱਝ ਕੇ ਨਾਮ ਦੁਬਾਰਾ ਵਰਤਿਆ ਹੈ ਤਾਂ ਜੋ ਉਹ ਆਪਣੀਆਂ ਫਿਲਮਾਂ ਨੂੰ ਆਪਸ ਵਿੱਚ ਜੋੜ ਸਕਣ, ਬਿਲਕੁਲ ਉਵੇਂ ਜਿਵੇਂ ਮਾਰਵਲ ਦੀਆਂ ਫਿਲਮਾਂ ਵਿੱਚ ਹੁੰਦਾ ਹੈ। ਸੋ ਦੋਸਤੋ, ਨਤੀਜਾ ਇਹ ਹੈ ਕਿ ਜਸਕਿਰਤ ਸਿੰਘ ਰੰਗੀ ਇੱਕ ਫਿਕਸ਼ਨਲ ਸੁਪਰ ਸਪਾਈ ਹੈ ਜਿਸ ਨੂੰ ਅਦਿੱਤਿਆ ਧਰ ਨੇ ਬਣਾਇਆ ਹੈ। ਉਰੀ ਵਿੱਚ ਉਸ ਦੀ ਸ਼ਹਾਦਤ ਅਸਲ ਵਿੱਚ ਉਸ ਦੇ ਅੰਡਰ ਕਵਰ ਮਿਸ਼ਨ ਦੀ ਸ਼ੁਰੂਆਤ ਸੀ। ਇਹ ਬਾਲੀਵੁੱਡ ਵਿੱਚ ਕਹਾਣੀ ਸੁਣਾਉਣ ਦਾ ਇੱਕ ਬਹੁਤ ਹੀ ਸ਼ਾਨਦਾਰ ਤਰੀਕਾ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਵਿੱਕੀ ਕੌਸ਼ਲ ਅਤੇ ਰਣਵੀਰ ਸਿੰਘ ਨੂੰ ਇੱਕੋ ਫਿਲਮ ਵਿੱਚ ਮਿਸ਼ਨ ਪੂਰਾ ਕਰਦੇ ਹੋਏ ਦੇਖੀਏ। ਤੁਹਾਨੂੰ ਇਹ ਕਨੈਕਸ਼ਨ ਕਿਵੇਂ ਲੱਗਿਆ? ਕੀ ਤੁਹਾਨੂੰ ਲੱਗਦਾ ਹੈ ਕਿ ਸੀਰਤ ਕੌਰ ਨੂੰ ਪਤਾ ਲੱਗੇਗਾ ਕਿ ਉਸ ਦਾ ਪਤੀ ਜਿੰਦਾ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨਵੀਂ ਵੀਡੀਓ 'ਚ, ਤਦ ਤੱਕ ਲਈ ਧੰਨਵਾਦ ਜੀ।